ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਲੱਖੇ ਸਿਧਾਣੇ ਵੱਲੋਂ ਜਿਹੜੀ ਧਰਨੇ ਦੀ ਕਾਲ ਦਿੱਤੀ ਗਈ ਸੀ, ਅੱਜ ਅਸੀਂ ਪਹੁੰਚੇ ਹਾਂ ਵੇਰਕਾ ਮਿਲਕ ਪਲਾਂਟ ਲੁਧਿਆਣੇ ਦੇ, ਜਿੱਥੇ ਉਹ ਨਾਲਾ ਜਿਹੜਾ ਵਗਦਾ ਪਿਆ ਆ, ਜਿੱਥੇ ਗੰਦਲੇ ਪਾਣੀਆਂ ਦੇ ਮੁੱਦੇ ਦੇ ਕਾਰਨ ਇੱਥੇ ਇਕੱਠ ਹੋਣਾ ਸੀ। ਸੋ ਉੱਥੇ ਅੱਜ ਪਹੁੰਚੇ ਹਾਂ, ਮੀਡੀਆ ਪਹੁੰਚ ਚੁੱਕਿਆ ਹੈ ਸਾਰਾ ਹੀ। ਤੁਸੀਂ ਇੱਧਰ ਦੇਖ ਸਕਦੇ ਆ, ਭਾ ਹੁਣੀ ਵੀ ਇੱਧਰ ਸਾਰੇ ਜਣੇ ਖੜੇ ਆ ਮੀਡੀਆ ਵਾਲੇ ਵੀਰ। ਤੇ ਨਾਲ ਨਾਲ ਤੁਹਾਨੂੰ ਦੱਸ ਦਈਏ ਵੀ ਜਿਹੜੇ ਬੰਦੇ ਆ ਉਹ ਨਾਲ ਨਾਲ ਜਿੰਨੇ ਦੋ ਦੋ ਤਿੰਨ ਤਿੰਨ ਕਰਕੇ ਆਉਂਦੇ ਆ, ਉਹਨਾਂ ਨੂੰ ਚੱਕਿਆ ਜਾ ਰਿਹਾ ਹੈ। ਸੋ ਸਾਰੇ ਆਲੇ ਦੁਆਲੇ ਆ ਦੇਖ ਲਓ ਸਿਚੁਏਸ਼ਨ, ਇੱਧਰ ਪੁਲਿਸ ਲੱਗੀ ਹੋਈ ਆ, ਸਾਰੇ ਪਾਸੇ ਪ੍ਰਸ਼ਾਸਨ ਜਿਹੜਾ ਆ ਉਹ ਖੜਾ ਆ। ਬੱਸਾਂ ਦੇ ਵਿੱਚ ਸਕੂਲ ਵਾਲੇ ਬੱਚੇ ਜਿਹੜੇ ਉਧਰ ਉਹ ਵੀ ਲੰਘ ਰਹੇ ਆ, ਪਿੱਛੇ ਤੱਕ ਜਾਮ ਲੱਗ ਗਿਆ ਆ। ਤੇ ਹਜੇ ਤਾਈਂ ਕੋਈ ਜਿਨ੍ਹਾਂ ਨੇ ਕਾਲ ਦਿੱਤੀ ਸੀ ਧਰਨੇ ਦੀ, ਉਹ ਤਾਂ ਹਜੇ ਤਾਈਂ ਨਹੀਂ ਪਹੁੰਚੇ ਹੈਗੇ, ਪਰ 12 ਵਜੇ ਦਾ ਟਾਈਮ ਹੈ, ਹਜੇ ਟਾਈਮ ਪਿਆ ਆ। ਸੋ ਜਿੱਦਾਂ ਜਿੱਦਾਂ ਆਉਂਦੇ ਆ ਦੋ ਦੋ ਤਿੰਨ ਤਿੰਨ ਜਣੇ ਕਰਕੇ, ਉਦਾਂ ਉਦਾਂ ਉਹਨਾਂ ਨੂੰ ਜਿੱਦਾਂ ਅਰੈਸਟ ਕਰ ਰਹੀ ਆ ਪੁਲਿਸ, ਪ੍ਰਸ਼ਾਸਨ ਵੱਲੋਂ ਅਰੈਸਟ ਕੀਤਾ ਜਾ ਰਿਹਾ। ਸੋ ਆਹ ਨਾਲ ਨਾਲ ਦੇਖ ਲਓ ਜੀ ਤੁਸੀਂ, ਇਸ ਵੇਲੇ ਸਾਰੇ ਪਾਸੇ ਜਾਮ ਹੀ ਜਾਮ ਲੱਗਾ ਪਿਆ ਆ। ਤੇ ਆਪਣੇ ਆਪਣੇ ਪ੍ਰਬੰਧ ਕਰਕੇ ਭਾਈ ਜੇ ਇਹਨਾਂ ਨੇ ਆਉਣਾ ਆ ਤੇ ਆਈਓ। ਤੇ ਆਹ ਦੇਖ ਲਓ, ਆ ਬੱਚੇ ਵੀ ਪਤਾ ਨਹੀਂ ਇਦਾਂ ਗੂਠੇ ਕਰਦੇ ਜਾਂਦੇ ਆ। ਤੇ ਇੱਧਰ ਵੇਰਕਾ ਮਿਲਕ ਪਲਾਂਟ ਦੇ ਕੋਲ ਜਿਹੜਾ ਇਸ ਵੇਲੇ ਧਰਨਾ ਲੱਗਾ, ਮੀਡੀਆ ਸਾਰੇ ਪਹੁੰਚ ਚੁੱਕਿਆ ਆ। ਕੋਈ ਚੈਨਲ ਹੋਊਗਾ ਜਿਹੜਾ ਇੱਥੇ ਨਾ ਪਹੁੰਚਿਆ ਹੋਊਗਾ, ਤਕਰੀਬਨ ਸਾਰੇ ਚੈਨਲ ਮੀਡੀਆ ਦੇ ਕਵਰੇਜ ਕਰਨ ਲਈ ਪਹੁੰਚ ਚੁੱਕੇ ਆ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵੀ ਪਹੁੰਚ ਚੁੱਕਿਆ ਆ ਤੇ ਪੁਲਿਸ ਦੇ ਜਿਹੜੇ ਵੱਡੇ ਅਫਸਰ ਆ ਉਹ ਵੀ ਇਸ ਵੇਲੇ ਇੱਥੇ ਪਹੁੰਚ ਚੁੱਕੇ ਆ। ਤੇ ਹੁਣ ਦੇਖਦੇ ਆ ਵੀ ਜਿਹੜੀ ਅੱਗੇ ਸਿਚੁਏਸ਼ਨ ਕੀ ਬਣਦੀ ਆ, ਇਹ ਧਰਨਾ ਲੱਗਦਾ ਆ ਕਿ ਨਹੀਂ ਲੱਗਦਾ ਆ, ਉਹ ਸਮੇਂ ਨੇ ਦੱਸਣਾ ਆ। ਪਰ ਜੋ ਇਸ ਵੇਲੇ ਸਮੇਂ ਮੌਜੂਦਾ ਹਾਲਾਤ ਆ, ਟਾਈਮ ਕਿੰਨਾ ਹੋ ਗਿਆ ਵੀਰ ਜੀ? ਟਾਈਮ ਹੋ ਗਿਆ 11 ਵੱਜ ਕੇ ਤੇ 14 ਮਿੰਟ ਹੋ ਗਏ ਭਾਈ। ਹਜੇ ਤਾਈਂ ਜੋ ਹਾਲਾਤ ਨੇ ਉਹ ਤੁਹਾਨੂੰ ਦਿਖਾ ਰਹੇ ਆ, ਅਗਲੀ ਕਾਰਵਾਈ ਅੱਗੇ।
ਬਿਲਕੁਲ ਕੀਤੀ।
ਸਰ, ਨਾਲੇ ਦੇ ਨਾਲ ਨਾਲ ਵੀ ਕੀਤੀ ਗਈ ਸੀ?
ਜਿੱਥੇ ਵੀ ਲੋੜ ਅਨੁਸਾਰ ਫੋਰਸ ਡਿਪਲੋਏ ਕੀਤੀ ਗਈ ਜੀ, ਸਫੀਸ਼ੀਐਂਟ ਫੋਰਸ ਡਿਪਲੋਏ ਕੀਤੀ ਗਈ ਹੈ। ਲਾਅ ਐਂਡ ਆਰਡਰ ਬਿਲਕੁਲ ਕਿਸੇ ਨੂੰ ਹੱਥ ਲੈਣ ਨਹੀਂ ਦਿੱਤਾ।
ਜੀ।
ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਦਾ ਸਵਾਲ ਆ।
ਗੁਰਦੁਆਰੇ ਨਹੀਂ, ਨਹੀਂ ਗੁਰੂ ਘਰ ਨਹੀਂ, ਅਸੀਂ ਇੱਥੇ ਖੜੇ ਹਾਂ, ਅਸੀਂ ਗੁਰੂ ਘਰੋਂ। ਪ੍ਰਸ਼ਾਸਨ ਆ ਗਿਆ ਜੀ। ਦੀਪ ਸਿੰਘ ਜੀ ਦੇ ਗੁਰੂ ਘਰ ਆ ਨਾਨਕਸਰ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਪਹੁੰਚੇ ਸੀ, ਉਹਨਾਂ ਨੂੰ ਸ਼ਾਇਦ ਗ੍ਰਿਫਤਾਰ ਕੀਤਾ ਜਾ ਰਿਹਾ।
ਸ਼ਾਂਤੀ ਚਾਹੁੰਦੇ ਆ ਜੀ। ਸਵਾਲ ਇਹ ਹੈ ਕਿ ਸ਼ਾਂਤੀ ਆ, ਕੋਈ ਦੰਗਾ ਨਹੀਂ ਹੋ ਰਿਹਾ। ਖੜੇ ਗੁਰੂ ਘਰ ਦੇ ਕੋਲੇ, ਦੇਖੋ ਹੱਥਾਂ ਦੇ ਤਖਤੀਆਂ ਲੱਗੀਆਂ ਹੋਈਆਂ ਆ। ਟ੍ਰੈਫਿਕ ਤੋਂ ਸਾਈਡ ਰਹੂ।
ਸਾਈ ਸਾਹਿਬ ਦਾ ਕਹਿਣਾ ਕਾਨੂੰਨ ਸਾਰੇ ਜਿਵੇਂ ਦੂਜੇ ਪਾਸੇ ਕਹਿੰਦੇ ਜਿਹਨਾਂ ਦੀ ਡਿਊਟੀ ਹੋਊਗੀ ਉਹ ਉਹਨਾਂ ਨੂੰ ਪਤਾ ਹੋਊਗਾ, ਪਰ ਹੋਰ ਬਹੁਤ ਸਾਰੇ ਨਾਲ ਹੈਗੇ ਆ ਜਿਹੜੇ ਲਗਾਤਾਰ ਜਿਵੇਂ ਅਮਿਤੋਜ ਮਾਨ ਜੀ ਇਸ ਮੋਰਚੇ ਨੂੰ ਚਲਾ ਰਹੇ ਹੈਗੇ ਆ। ਪਰ ਅੱਜ ਜਿਹੜਾ ਲੁਧਿਆਣੇ ਦੀ ਪੀਸਫੁਲੀ ਤਰੀਕੇ ਦੇ ਨਾਲ ਮੋਰਚੇ ਚਲਾਇਆ ਜਾ ਰਿਹਾ, ਗੁਰੂ ਘਰ ਦੇ ਬਿਲਕੁਲ ਬਾਹਰ ਖੜੇ ਆ, ਹੱਥਾਂ ਦੇ ਵਿੱਚ ਤਾਕੀਆਂ ਲੱਗੀਆਂ ਹੋਈਆਂ, ਬੱਚੇ ਹੋਰ
ਉਹ ਸੌਰੀ, ਇੱਧਰ ਤੁਹਾਨੂੰ ਇੱਧਰ ਬੀਬੀਆਂ ਭੈਣਾਂ ਉਹ ਵੀ ਇਕੱਠ ਵਿੱਚ ਪਹੁੰਚੀਆਂ।
ਪਾਣੀ ਤਾਂ ਸਭ ਨੇ ਪੀਣਾ ਹੈ।
ਨਿਹੰਗ ਫੌਜਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਹੈ। ਬੱਸ ਆ ਗਈ ਆ, ਬੱਸ ਵਿੱਚ ਬਿਠਾ ਲਿਆ ਗਏ ਆ ਤੇ ਨਾਲ ਨਾਲ ਦੇਖੀ ਜਾਓ ਤੁਸੀਂ ਕਾਰਵਾਈ। ਆਹ ਨਿਹੰਗ ਫੌਜਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਸਾਡਾ ਭੈਣ ਭਾਈ ਨਾ
ਉੱਤੇ ਹੀ ਆ, ਉੱਤੇ ਹੀ।
ਜਿਹੜੀ ਆਈ ਸੀ।
ਹੁਣ ਤੁਹਾਨੂੰ ਦਿਸਣੇ ਨਹੀਂ, ਇੱਧਰ ਦੀ ਧੁੰਦਲਾ ਹੋ ਗਿਆ ਕੰਮ। ਤੇ ਭਰਾ ਨੇ ਲਾ ਲਈ ਤਾਕੀ, ਕਹਿੰਦਾ ਭਰਾ ਮੈਨੂੰ ਨਾ ਕਹਿਣ ਲੱਗ ਪੈਣ ਵੀ ਤਾਕੀ ਲਾ ਲਵਾਂ ਮੈਂ। ਸਾਰਾ ਮੀਡੀਆ
ਥੋੜਾ ਤਮੀਜ਼ ਨਾਲ।
ਨਿਹੰਗ ਸਿੰਘ ਵਾਲੀ ਗੱਲ ਨਾ, ਉਹ ਇੱਕ ਬੋਲਦਾ ਚੱਕੋ ਚੁੱਕ ਇਹਨਾਂ ਨੂੰ ਭੈਣ ਚੋਦਾਂ ਨੂੰ। ਮੀਡੀਆ ਵਾਲੇ ਹੀ ਬੋਲਦਾ, ਦੱਸ ਲੈ ਐਡੇ ਬੇਵਕੂਫ ਮੀਡੀਆ ਵਾਲੇ ਬੇਵਕੂਫ ਐਡੇ, ਦੱਸ ਲੈ। ਆਹ ਇਹ ਨਹੀਂ ਵਾਲਾ ਖੜਾ, ਆਹ ਖੜਾ ਇਹਨਾਂ ਵਾਲਾ, ਚੱਕੋ ਚੁੱਕ ਇਹਨਾਂ ਨੂੰ, ਦੱਸ ਲੈ।
ਸਰਕਾਰ ਦਾ ਬੰਦਾ ਤੁਹਾਨੂੰ ਪਤਾ ਹੈ ਫਿਰ ਤੁਸੀਂ ਡਿਊਟੀ ਨਹੀਂ ਸਰਕਾਰ ਦਾ ਬੰਦਾ ਤੁਹਾਨੂੰ ਪਤਾ ਹੈ ਜਿਹੜੇ ਨਿਹੰਗ ਜਥੇਬੰਦੀਆਂ ਨੂੰ ਜਿਹੜਾ ਹਿਰਾਸਤ ਦੇ ਵਿੱਚ
ਨਿਹੰਗ ਫੌਜਾਂ ਨੂੰ ਗ੍ਰਿਫਤਾਰ ਕਰਕੇ ਬੱਸ ਵਿੱਚ ਚੜਾਉਂਦੇ ਹੋਏ। ਧੱਕਾ ਮੁੱਕੀ ਹੁੰਦੀ ਆ ਥੋੜੀ ਥੋੜੀ, ਪਰ ਪ੍ਰਸ਼ਾਸਨ ਮੀਡੀਆ ਨੂੰ ਵੀ ਥੋੜਾ ਥੋੜਾ ਪਿੱਛੇ ਕਰਦਾ ਹੋਇਆ, ਕਿਉਂਕਿ ਨਿਹੰਗ ਫੌਜਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਉਹ
ਭਾਈ ਜੀ ਨਾ ਕਰੋ।
ਹਾਂਜੀ, ਬੱਸਾਂ ਆ ਗਈਆਂ।
ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਵੱਲੋਂ ਇੱਥੇ ਧੱਕਾ ਮੁੱਕੀ ਦੇਖੀ ਜਾ ਰਹੀ ਹੈ। ਤੁਸੀਂ ਕੈਮਰੇ ਨਾਲ ਲਾਈਵ
ਨਾਲ ਨਾਲ
ਜਿਹੜਾ ਪਾਣੀ ਹੈ, ਉਹ ਇਕੱਲੇ ਅਸੀਂ ਥੋੜ੍ਹਾ ਪੀਣਾ ਹੈ, ਉਹ ਤੇ ਸਰਕਾਰ ਦੇ ਬੰਦਿਆਂ ਨੇ ਵੀ ਪੀਣਾ ਹੈ, ਮੰਤਰੀਆਂ ਨੇ ਵੀ ਪੀਣਾ ਹੈ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ ਹੈ, ਐਮਐਲਏਸ ਨੇ ਵੀ ਪੀਣਾ ਹੈ ਔਰ ਇਨਫੈਕਟ ਇੰਡਸਟਰੀਜ਼ ਜਿਨ੍ਹਾਂ ਨੇ ਉਹ ਵੇਸਟ ਭੇਜਦੇ ਨੇ, ਉਹਨਾਂ ਨੇ ਵੀ ਪੀਣਾ ਹੈ। ਮੈਨੂੰ ਇਹ ਲੱਗਦਾ ਹੈ ਕਿ ਜਿਹੜੀਆਂ ਸਕੈਟਰਡ ਇੰਡਸਟਰੀਜ਼ ਹੈਗੀਆਂ ਨੇ, ਜਿਹੜੀਆਂ ਗੰਦਾ ਪਾਣੀ ਭੇਜਦੀਆਂ ਨੇ, ਇਹਦੇ ਨਾਲ ਜਿਹੜੀ ਕਾਰਪੋਰੇਸ਼ਨ ਦਾ ਵੀ ਜਿਹੜਾ ਵੇਸਟ ਹੈ ਸਾਰਾ ਬੁੱਢੇ ਦਰਿਆ ਦੇ ਅੰਦਰ ਜਾਂਦਾ ਹੈ, ਉਹਦੇ ਵਿੱਚ ਕਰਪਸ਼ਨ ਹੀ ਬਹੁਤ ਹੈ। ਜਿੱਥੇ ਕਿੱਥੇ ਕੋਈ ਪੈਸੇ ਲੈ ਕੇ ਬੰਦ ਕਰ ਦਿੰਦੇ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੇ। ਵੇਖੋ, ਹਰ ਇੱਕ ਬੰਦੇ ਨੂੰ ਅੱਜ ਕੈਂਸਰ ਹੋ ਰਹੀ ਹੈ। ਜਿਵੇਂ ਸ਼ੂਗਰ ਘਰ ਘਰ ਸੀਗੀ, ਅੱਜ ਘਰ ਘਰ ਕੈਂਸਰ ਪਹੁੰਚ ਗਈ ਹੈ। ਔਰ ਮੈਨੂੰ ਲੱਗਦਾ ਵੀ ਆਪਣੀ ਜਨਰੇਸ਼ਨ ਨੂੰ ਜਾਂ ਆਪਾਂ ਨੂੰ ਆਪਣੇ ਆਪ ਨੂੰ ਬਚਾਉਣ ਵਾਸਤੇ ਇਹਦੇ ਉੱਤੇ ਸਟੈਪ ਲੈਣ ਦੀ ਲੋੜ ਹੈ। ਜੇ ਅੱਜ ਅਸੀਂ ਰੋਡਸ ਦੇ ਉੱਤੇ ਨਹੀਂ ਨਾ ਆਵਾਂਗੇ ਤੇ ਗੰਦਾ ਪੰਜਾਬ ਦੇ ਵਿੱਚ ਹੈਗਾ ਕੀ ਹੈ, ਮੈਨੂੰ ਦੱਸੋ? ਨਾ ਤੇ ਇੱਥੇ ਕੋਲਾ ਹੈ, ਨਾ ਇੱਥੇ ਸੋਨਾ ਹੈ, ਨਾ ਕੋਈ ਹੋਰ ਖਾਣ ਹੈ। ਪਾਣੀ ਹੈ ਨਾ, ਪਾਣੀ ਤੇ ਆਲਮੋਸਟ ਉਵੇਂ ਹੀ ਥੱਲੇ ਜਾ ਚੁੱਕਿਆ ਹੈ ਤੇ ਆਪਾਂ ਉਹਨੂੰ ਗੰਦਲਾ ਵੀ ਕਰ ਦਾਂਗੇ ਤੇ ਫਿਰ ਪੀਣ ਯੋਗ ਸਾਡੇ ਵਾਸਤੇ ਰਹੂਗਾ ਕੀ? ਸੋ ਮੈਨੂੰ ਇਹ ਲੱਗਦਾ ਵੀ ਸਾਰਿਆਂ ਨੂੰ ਪਾਣੀ ਵਾਸਤੇ ਅੱਗੇ ਆਉਣਾ ਚਾਹੀਦਾ।
ਤੇ ਇੱਕ ਗੱਲ ਹੋਰ, ਜਿਹੜੀ ਮੁੱਖ ਮੰਤਰੀ ਦੀ ਕੁਰਸੀ ਹੁੰਦੀ ਆ, ਉੱਤੇ ਬਹਿਣ ਤੋਂ ਪਹਿਲਾਂ ਤੇ ਬੰਦੇ ਦੇ ਬਿਆਨ ਹੋਰ ਹੁੰਦੇ, ਜਦੋਂ ਉਸੇ ਕੁਰਸੀ ਦੇ ਉੱਤੇ ਬਹਿ ਜਾਂਦਾ, ਉਸ ਕੁਰਸੀ ਨੂੰ ਕੀ ਇਦਾਂ ਦਾ ਲੱਗਾ ਆ, ਉਹੀ ਆਮ ਲੋਕਾਂ ਨੂੰ ਦੱਬਣ ਲੱਗ ਪੈਂਦਾ।
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਪਾਵਰ ਹੰਗਰੀ ਲੋਕੀ ਹੁੰਦੇ ਆ, ਉਹ ਕੁਰਸੀ ਦੇ ਨਾਲ ਬਹਿ ਕੇ ਉਹਨਾਂ ਨੂੰ ਲੱਗਦਾ ਕਿ ਅਗਲੀ ਵਾਰੀ ਕਿਤੇ ਕੁਰਸੀ ਨਾ ਚਲੇ ਜੇ, ਤੇ ਉਹਨਾਂ ਨੂੰ ਇੰਡਸਟਰੀਲਿਸਟ ਤੇ ਉਹਨਾਂ ਦੇ ਪੈਸਿਆਂ ਦੀ ਲੋੜ ਹੁੰਦੀ ਹੈ। ਸੋ ਪੈਸਾ ਜਿਹੜਾ ਉਹ ਇਲੈਕਸ਼ਨ ਜਿੱਤਣ ਵਾਸਤੇ ਚਾਹੀਦਾ ਹੁੰਦਾ ਹੈ, ਤੇ ਉਹ ਕਾਹਦੇ ਵਾਸਤੇ ਜਦੋਂ ਇੱਥੇ ਲੋਕੀ ਹੁੰਦੇ ਆ ਜਿਹੜੇ, ਜਦੋਂ ਵਿਆਹ ਲੱਗਾ ਹੁੰਦਾ, ਮੈਂ ਤੇ ਕਹਿੰਦੀ ਇਲੈਕਸ਼ਨਸ ਦੇ ਟਾਈਮ ਦੇ ਉੱਤੇ ਪਲੇਟਾਂ ਸੱਜ ਕੇ ਜਾਂਦੀਆਂ ਨੇ, ਕੋਈ ਸੂਟ ਲੈ ਰਿਹਾ ਆ, ਕੋਈ ਆਟੋ ਰਿਕਸ਼ਾ ਲੈ ਰਿਹਾ ਹੈ, ਕੋਈ ਲੈਂਟਰ ਪਵਾ ਰਿਹਾ। ਇਹਦੇ ਵਿੱਚ ਮੈਂ ਇਕੱਲਾ ਪੋਲੀਟੀਸ਼ੀਅਨਸ ਨੂੰ ਗਲਤ ਨਹੀਂ ਕਰੂੰਗੀ, ਉਹਦੇ ਵਿੱਚ ਲੋਕੀ ਵੀ ਓਨੇ ਜ਼ਿੰਮੇਵਾਰ ਹੈ ਜਿਹੜੇ ਕਰਪਟ ਲੋਕਾਂ ਨੂੰ ਬਣਾਉਂਦੇ ਨੇ, ਕਿਉਂਕਿ ਉਸ ਟਾਈਮ ਦੇ ਉੱਤੇ ਜੇ ਪੈਸੇ ਨਾ ਲੈਣ ਤੇ ਨਾ ਹੀ ਇਹਨਾਂ ਨੂੰ ਪੈਸੇ ਖਾਣੇ ਪੈਣ। ਸੋ ਇਹ ਆਲ ਟੂਗੇਦਰ ਇਹਨਾਂ ਦੀ ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵੇਂ ਹੱਥਾਂ ਨਾਲ ਵੱਜਦੀ ਹੈ, ਉਹ ਉਦੋਂ ਵੱਜਦੀ ਹੁੰਦੀ ਹੈ।
ਮਤਲਬ ਕਹਿਣ ਦਾ ਮਤਲਬ ਵੀ ਸਾਡੇ ਜਜ਼ਬਾਤਾਂ ਉੱਤੇ ਲਕਸ਼ਮੀ ਜਿਹੜੀ ਉਹ ਭਾਰੀ ਪੈ ਗਈ ਹੈ।
ਐਬਸੋਲੂਟਲੀ ਪੈਂਦੀ ਹੈ। ਔਰ ਉਹ ਤੁਸੀਂ ਵੋਟਾਂ ਦੇ ਦੌਰਾਨ ਦੇਖਦੇ ਹੀ ਹੋ, ਹਰ ਕੋਈ ਬੰਦਾ ਥਾਲੀ ਸਜਾ ਕੇ ਲੈ ਕੇ ਜਾਂਦਾ ਹੈ ਕਿ ਕਿਤੇ ਸੂਟ ਹੈ, ਕਿਤੇ ਈ ਰਿਕਸ਼ੇ ਹੈ, ਕਿਤੇ ਲੈਂਟਰ ਹੈ, ਕਿੰਨਾ ਪੈਸਾ ਵੰਡਿਆ ਜਾਂਦਾ ਹੈ, ਕਿਤੇ ਸ਼ਰਾਬ ਹੈ। ਕੋਈ ਲੋਕੀ ਤੇ ਆਪਣਾ ਜ਼ਮੀਰ ਜਿਹੜਾ ਸ਼ਰਾਬ ਦੀ ਬੋਤਲ ਪਿੱਛੇ ਵੀ ਵੇਚ ਦਿੰਦੇ ਆ। ਸੋ ਅਸੀਂ ਤੇ ਬੋਲਦੇ ਰਹਿੰਦੇ ਆ, ਬੋਲਦੇ ਰਹਿੰਦੇ ਆ, ਪਰ ਮੈਨੂੰ ਇਹ ਲੱਗਦਾ ਵੀ ਕਦੀ ਤੇ ਸਮਝ ਆਊਗੀ, ਕਦੀ ਤੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਪਊਗੀ। ਸਾਡਾ ਕੰਮ ਹੈ ਬੋਲਣਾ, ਬਾਕੀ ਇਹਨਾਂ ਦਾ ਕੰਮ ਹੈ ਇਹਦੇ ਉੱਤੇ ਅਮਲ ਕਰਨਾ। ਮੈਨੂੰ ਇਹ ਲੱਗਦਾ ਵੀ ਆਪਣੀ ਜਿਹੜੀ ਆਪਾਂ ਕਿੰਨੇ ਕੁ ਜਾਣੇ ਇੱਥੇ ਖੜੇ ਆ, ਜਿੰਨੇ ਜਾਣੇ ਹੋਣੇ ਚਾਹੀਦੇ ਸੀਗੇ ਇੱਥੇ, ਜਿੰਨੇ ਵੀ ਖੜੇ ਨੇ ਨਾ, ਇਹ ਜਾਗਦੀਆਂ ਜ਼ਮੀਰਾਂ ਵਾਲੇ ਲੋਕੀ ਖੜੇ ਨੇ, ਜਿਨ੍ਹਾਂ ਦੇ ਜ਼ਮੀਰ ਜਾਗਦੇ ਨੇ, ਜਿਹੜੇ ਸੱਚੀ ਲੋਕੀ ਪੰਜਾਬ ਵਾਸਤੇ ਚਿੰਤਿਤ ਨੇ, ਪੰਜਾਬ ਦੇ ਪਾਣੀ ਨੂੰ ਲੈ ਕੇ ਚਿੰਤਿਤ ਨੇ, ਪਰ ਜਿਹੜੇ ਬਾਕੀ ਨੇ ਉਹ ਸਾਰੇ ਘਰਾਂ ਦੇ ਵਿੱਚ ਬੈਠੇ ਨੇ।
ਨਹੀਂ, ਇਹ ਜਿਹੜੇ ਘਰਾਂ 'ਚ ਬੈਠੇ ਆ, ਤੁਹਾਨੂੰ ਕੀ ਲੱਗਦਾ ਵੀ ਇਹ ਮਰੀਆਂ ਜ਼ਮੀਰਾਂ ਵਾਲੇ ਆ ਜਿਹੜੇ ਅੱਜ ਨਹੀਂ ਆਏ?
ਐਬਸੋਲੂਟਲੀ ਮਰੀਆਂ ਜ਼ਮੀਰਾਂ ਵਾਲੇ ਨੇ। ਉਹਨਾਂ ਨੂੰ ਇਹ ਲੱਗ ਰਿਹਾ ਕਿ ਅਸੀਂ ਇੱਥੇ ਪਤਾ ਨਹੀਂ ਕਿਉਂ ਧੁੱਪੇ ਖੜੇ ਹੋ ਕੇ ਸਾਨੂੰ ਮਜ਼ਾ ਆ ਰਿਹਾ ਹੈ, ਜਦ ਕਿ ਅਸੀਂ ਸਾਰਿਆਂ ਦੇ ਪਾਣੀ ਵਾਸਤੇ ਗੱਲ ਕਰ ਰਹੇ ਹਾਂ, ਸਾਰਿਆਂ ਦੇ ਵਾਤਾਵਰਣ, ਕਿਉਂਕਿ ਵਾਤਾਵਰਣ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਸਾਡੇ ਗੁਰੂ ਸਾਹਿਬ ਨੇ ਵੀ ਇਹੀ ਕਿਹਾ ਆ, ਪਵਨ ਧਰਤੀ, ਪਾਣੀ, ਇਹ ਤਿੰਨ ਚੀਜ਼ਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਇਹਨਾਂ ਨੂੰ ਗੰਦਲਾ ਕਰ ਲਾਂਗੇ, ਇਹਨਾਂ ਨੂੰ ਖਤਮ ਕਰ ਲਾਂਗੇ, ਤੇ ਫਿਰ ਸਾਡਾ ਵੀ ਇੱਥੇ ਰਹਿਣਾ ਮੁਸ਼ਕਿਲ ਹੋ ਜਾਊਗਾ।
ਅੱਛਾ ਮੈਡਮ, ਬਹੁਤ ਵੱਡੀ ਗੱਲ ਹੈ, ਪੀਸਫੁਲੀ ਪ੍ਰੋਟੈਸਟ ਕਰ ਰਹੇ ਹੋ, ਪੁਲਿਸ ਪ੍ਰਸ਼ਾਸਨ ਦੇਖਦੇ ਹਾਂ ਪ੍ਰੋਟੈਸਟ ਕਰਨ ਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਲਓ ਜੀ, ਇੱਧਰ
ਦੇਖੋ ਜੀ, ਇਹ ਸਾਡੀ ਡੈਮੋਕ੍ਰੇਸੀ ਦਾ ਪੰਜਾਬ ਦੇ ਵਿੱਚ ਅੱਜ
ਮੈਡਮ ਮਾਨ ਨੇ ਆਪਣੇ ਬਿਆਨ ਦਿੱਤੇ ਆ ਜੀ।
ਉੱਥੇ ਹੋਰ ਲੇਡੀਜ਼ ਨਾਲ ਗੱਲ ਕਰੋ ਲੁਧਿਆਣੇ ਦੀਆਂ।
ਯਾਰ, ਤੁਸੀਂ ਮੰਨੋ ਕਿ ਉੱਥੇ ਜਿੰਨਾ ਕਿੰਨਾ ਹਰਾਮ ਹੈ ਸਾਡਾ, ਠੀਕ ਹੈ ਨਾ?
ਹੱਦ ਕਰਦੀ ਤੁਸੀਂ ਤਾਂ।
ਕਿੰਨਾ ਇਹ ਨਹੀਂ, ਇਹਨਾਂ ਦੇ ਸਾਰਿਆਂ ਦੀ ਕਿੰਨੇ ਦੀ ਪ੍ਰੋਬਲਮ ਹੈ। ਸੋ ਸ਼ੁਕਰ ਹੈ ਵੀ ਕੋਈ ਉੱਠਿਆ। 80% ਲੁਧਿਆਣੇ ਦੇ ਲੋਕ ਤਾਂ ਬਾਹਰੋਂ ਆ ਕੇ ਲਿਆ ਕੇ ਰੱਖ ਦਿੱਤੇ ਇਹਨਾਂ ਨੇ, ਹੈ ਨਹੀਂ?
ਤੇ ਫਿਰ ਰੋਕਿਆ ਕਿਉਂ ਜਾ ਰਿਹਾ ਜੀ ਉਹਨਾਂ ਨੂੰ?
ਮੈਂ ਉਹੀ ਕਹਿੰਦੀ, ਕਿਉਂ ਰੋਕਿਆ ਜਾ ਰਿਹਾ ਹੈ?
ਤੁਸੀਂ ਪੁਲਿਸ ਤੋਂ ਪੁੱਛੋ ਕਿਉਂ ਰੋਕਿਆ ਜਾ ਰਿਹਾ? ਅਸੀਂ ਕਿਹਾ ਸ਼ਾਂਤਮਈ ਕਰ ਰਹੇ ਹਾਂ, ਅਸੀਂ ਸ਼ਾਂਤਮਈ ਸਟਰਗਲ ਕਰ ਰਹੇ ਹਾਂ।
ਇਹ ਇਹਨਾਂ ਦੇ ਬੱਚੇ ਸਭ ਇੱਥੇ ਪਲੇ। ਮੇਰੀ ਗੱਲ ਸੁਣੋ, ਸਿਰਫ 80% ਜਿਹੜੇ ਤੁਸੀਂ ਲੁਧਿਆਣੇ ਦੇ ਕਹਿੰਦੇ, 80% ਬੰਦਾ ਬਾਹਰੋਂ ਲਿਆ ਕੇ ਇੰਪਲਾਂਟ ਕਰ ਦਿੱਤਾ ਇਹਨਾਂ ਲੋਕਾਂ ਨੇ।
ਇਹ ਰੈਵੋਲੂਸ਼ਨ ਹੈਗੀ ਆ, ਪਰ ਸ਼ਾਂਤਮਈ ਰੈਵੋਲੂਸ਼ਨ ਆ। ਕਿੰਨੇ 10 ਸਾਲ ਹੋ ਗਏ ਸਾਨੂੰ ਲੜਦੇ ਹੋਏ, 10 ਸਾਲ ਹੋ ਗਏ ਸਾਨੂੰ ਲੜਦੇ ਹੋਏ ਇਹਨਾਂ ਨਾਲ ਕਿ ਤੁਸੀਂ ਬੁੱਢਾ ਦਰਿਆ ਨੂੰ ਸੀਟੀਪੀਸ ਨੂੰ ਠੀਕ ਕਰੋ। ਕੋਈ ਉੱਥੇ ਪਹਿਲਾਂ ਡਿਸਚਾਰਜ ਹੋਣਾ ਹੀ ਨਹੀਂ ਚਾਹੀਦਾ। ਹੈਵੀ ਮੈਟਲ ਸੀਟੀਪੀਸ ਤੋਂ ਨਿਕਲ ਕੇ ਜਾ ਰਹੇ ਨੇ ਡਾਊਨ ਸਾਊਥ ਪੰਜਾਬ ਵਿੱਚ, ਸਾਡੇ ਭੈਣ ਭਰਾਵਾਂ ਦੇ ਸਿਹਤਾਂ ਖਰਾਬ ਹੋ ਰਹੀਆਂ। 10 ਸਾਲ ਹੋ ਗਏ, 10। ਉਸ ਤੋਂ ਬਾਅਦ 4 ਮਹੀਨੇ ਹੋ ਗਏ, ਕੌਣ ਨੇ ਦਿੱਤੇ?
ਹਰ ਬੰਦੇ ਦਾ ਲੀਵਰ ਖਰਾਬ ਹੈ, ਹਰ ਬੰਦੇ ਦੀ ਪ੍ਰੋਬਲਮ।
10 ਸਾਲ ਹੋ ਚੁੱਕੇ ਆ।
ਇਹ ਲੁਧਿਆਣੇ ਵਾਲੇ ਪਾਣੀ, ਇਹ ਲੁਧਿਆਣੇ ਵਾਲਾ ਪਾਣੀ ਸਾਰੇ ਪੰਜਾਬ ਵਿੱਚ ਜੀ ਰਿਹਾ
ਅਸੀਂ ਸ਼ਾਂਤਮਈ ਆ, ਸਾਰੇ ਸ਼ਾਂਤਮਈ ਖੜੇ ਆ। ਕਿਸੇ ਦੇ
ਆਪਾਂ ਕੋਈ ਸਿਰਫ ਸਿੰਪਲ ਗੱਲ ਹੈ ਕਿ ਜੋ ਵੀ ਚੀਜ਼ ਹੈ।
ਓਏ ਲਓ ਜੀ, ਅੰਮ੍ਰਿਤਪਾਲ ਦੇ ਪਿਤਾ ਜੀ ਦੀ ਗ੍ਰਿਫਤਾਰੀ ਹੋਣ ਲੱਗੀ ਆ। ਇੱਕ ਜਣੇ ਨੂੰ ਲੈ ਗਏ ਆ, ਅੰਮ੍ਰਿਤਪਾਲ ਦੇ ਪਿਤਾ ਜੀ ਦੇ ਨਾਲ ਗ੍ਰਿਫਤਾਰੀ ਕਰਨ ਲੱਗੇ ਆ ਜੀ। ਅੰਮ੍ਰਿਤਪਾਲ ਦੇ ਪਿਤਾ ਜੀ ਨੂੰ ਵੀ ਗ੍ਰਿਫਤਾਰ ਕਰ ਲਿਆ।
ਮੈਂ ਤਾਂ ਉੱਦਾਂ ਹੀ ਆਇਆ ਵੀਰ ਜੀ। ਅੱਛਾ, ਉਦੋਂ ਹੀ ਆਏ ਹੋ?
ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਕਰਕੇ ਉਹਨੂੰ ਲੈ ਗਏ ਆ ਵੀਰ ਨੂੰ। ਤੇ ਆਹ ਦੇਖ ਲਓ ਜੀ, ਸਾਰਾ ਮੀਡੀਆ ਉਹਦੀ ਬਾਈਟ ਲੈਣ ਲੱਗਾ ਆ। ਪ੍ਰਸ਼ਾਸਨ ਨੇ ਫੜ ਲਿਆ ਆ ਤੇ ਉਹ ਪਿੱਛੋਂ ਵੀ ਹੱਥ ਪਾਏ ਆ, ਨਾਲ ਨਾਲ ਦੇਖੀ ਜਾਓ ਜੀ। ਇਹ ਧਰਨੇ ਦੇ ਹਾਲਾਤ ਇਸ ਵੇਲੇ। ਇਹ ਇਸ ਵੇਲੇ ਹਾਲਾਤ ਆ ਧਰਨੇ ਦੇ। ਧਰਨੇ ਦੇ ਵਿੱਚ ਇੱਕ ਹੋਰ ਗ੍ਰਿਫਤਾਰੀ ਹੋ ਚੁੱਕੀ ਆ। ਇਹ ਨਹੀਂ ਪਤਾ ਇਹ ਵੀਰ ਕੌਣ ਆ। ਉਹ ਲਓ ਜੀ, ਉਹ ਵੀਰ ਬਿਠਾ ਲਿਆ। ਉਹ
ਵੀਰ ਜਿੰਦੀ ਆਪਾਂ ਨੇ।
ਭਾਈ ਜੀ, ਪੱਗ ਦਸਤਾਰ ਬਣਵਾ ਦਿਓ ਜੀ, ਦਸਤਾਰ ਬਣਵਾਓ ਜੀ ਪਹਿਲਾਂ ਸਰ, ਦਸਤਾਰ ਬਣਵਾਓ ਜੀ।
ਸਰ, ਦਸਤਾਰ ਦੇ ਦਿਓ ਜੀ, ਦਸਤਾਰ ਬਣਾ ਦਿਓ। ਆ ਦੇਖੋ ਜੀ, ਦਸਤਾਰ ਬਣਾਤੀ ਆ ਭਰਾ ਦੇ ਤੇ ਹੁਣ ਉਹਨੂੰ ਗੱਡੀ 'ਚ ਬਿਠਾ ਕੇ ਤੇ ਲੈ ਕੇ ਚੱਲਾ ਪ੍ਰਸ਼ਾਸਨ। ਮੌਜੂਦਾ ਲੁਧਿਆਣੇ ਦੇ ਹਾਲਾਤ ਜਿਹੜੇ ਇਸ ਵੇਲੇ।
ਸਰ, ਜੁਰਮ ਤਾਂ ਦੱਸ ਦਿਓ ਜੀ।
ਕੀ ਹੈ, ਕਿਉਂ ਇਹਨਾਂ ਨੂੰ ਫੜਿਆ, ਕੋਈ ਦੱਸੋ ਤਾਂ ਸਹੀ।
ਸਰ, ਵਿੱਚ ਬਿਠਾਉਣ ਦਾ ਕਾਰਨ ਤਾਂ ਦੱਸੋ।
ਜੁਰਮ ਤਾਂ ਦੱਸੋ ਇਹਨਾਂ ਦਾ ਕੀ ਆ।
ਸਰ, ਵੈਰੀਫਾਈ ਅੱਗੇ ਵੀ ਲੰਘਦੇ ਸਰ ਇੱਥੋਂ ਬੰਦੇ ਜੀ।
ਵੈਰੀਫਾਈ ਕੀ ਕਰਨਾ?
ਕਿਹੜੇ ਗੱਲ ਭੱਜਿਆ ਜੀ?
ਇਹਨਾਂ ਦਾ ਬੈਗ ਵੀ ਖੋਲ ਸੀ, ਜੁਰਮ ਕੀਤਾ ਕੋਈ? ਸਾਹਿਬ, ਕੋਈ ਇਤਲਾਹ ਮਿਲੀ ਇਹਨਾਂ ਦੇ ਕੋਲ ਕੋਈ ਜੁਰਮ ਕੀਤਾ ਕੋਈ ਸੀਗਾ? ਭੱਜਣ ਦਾ ਕੋਈ
ਕੋਈ ਹਿਰਾਸਤ ਵੀ ਲੈਂਦੇ ਆ ਬਾਈ ਜੀ, ਬਾਅਦ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਕੋਈ ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਨਾਲ ਕੋਈ
ਭਾਈ ਸਾਹਿਬ, ਕੋਈ ਮਰਡਰ ਕੀਤਾ ਹੋਇਆ ਤੁਸੀਂ ਜਾਂ ਕੀ ਕੀਤਾ ਹੋਇਆ? ਕੋਈ ਕੇਸ ਚੱਲਦਾ?
ਕਾਰਨ ਕੀ ਆ, ਕੀ ਕਾਰਨ ਆ ਦੱਸੋ।
ਸਿਰ ਖੋਲੋ,
ਨਹੀਂ, ਤੂੰ ਦੱਸ ਮੈਨੂੰ।
ਕ੍ਰਿਮੀਨਲ ਰਿਕਾਰਡ ਹੈ ਕੋਈ? ਕ੍ਰਾਈਮ ਕੀਤਾ ਹੋਇਆ ਤੁਸੀਂ ਪਹਿਲਾਂ? ਕੋਈ ਪਰਚਾ ਹੈਗਾ ਤੁਹਾਡੇ ਤੇ? ਕੋਈ ਪਰਚਾ ਹੈਗਾ?
ਕ੍ਰਾਈਮ ਨਹੀਂ ਹੈਗਾ ਮੈਂ।
ਕੋਈ ਪਰਚਾ ਹੈਗਾ ਤੁਹਾਡੇ ਤੇ? ਪਰਚਾ ਹੈਗਾ ਕੋਈ?
ਮੈਂ ਭੱਜਿਆ ਵੀ ਇਸ ਕਰਕੇ ਆ ਕਿ ਭਰਾਵਾ ਮੈਨੂੰ ਐਵੇਂ ਨਜਾਇਜ਼ ਫੜੀ ਜਾਂਦੇ ਆ। ਮੈਂ ਕਿਹੜਾ ਕੁਝ ਕੀਤਾ ਵਾ ਤੇ ਮੈਨੂੰ ਫੜਨ ਕੋਲ ਮੈਂ ਗੱਲ ਵੀ ਨਹੀਂ ਕਰ ਸਕਦਾ।
ਤੁਹਾਡਾ ਪੰਜਾਬ ਦੀ ਗੱਲ ਕਰਨ ਆਏ ਹੋ ਤੁਸੀਂ?
ਨਹੀਂ, ਪੰਜਾਬ ਮੈਨੂੰ ਪਤਾ ਲੱਗਾ ਹੋਇਆ ਕਿ ਪਰ ਮੈਂ ਦੇਖਣ ਆਇਆ।
ਪੰਜਾਬ ਦੇ ਵਸਨੀਕ ਹੋ?
ਹਾਂ, ਮੈਂ ਪੰਜਾਬ ਦਾ ਵਸਨੀਕ ਹਾਂ, ਮੈਂ ਅੰਮ੍ਰਿਤਸਰ ਦਾ ਹਾਂ।
ਦੇਖਣ ਆਏ ਸੀ ਤੁਸੀਂ? ਹਾਂਜੀ। ਕੋਈ ਹੋਰ ਰੋਟੀ ਤੋਂ ਇਲਾਵਾ ਕੁਝ ਹੋਰ ਤੁਹਾਡੇ ਕੋਲ?
ਦੇਖਣਾ ਕਿ ਕੀ ਮਾਹੌਲ ਹੈ, ਕੀ ਹਿਸਾਬ ਰੋਟੀ ਦਾ ਵੀ ਰੋਟੀ ਖਾਣੀ ਵੀ ਰਾਤ ਕਾਲੇ ਪਾਣੀ ਦਾ ਜਿਹੜਾ ਕਾਲੇ
ਪਾਣੀਆਂ ਦਾ।
ਲੋ ਬਈ, ਧਰਨੇ ਵਿੱਚ ਵੀਰ ਦੀ ਪੱਗ ਲੈ ਗਈ ਆ, ਪੁਲਿਸ ਪ੍ਰਸ਼ਾਸਨ ਨੇ ਫੜ ਲਿਆ ਆ। ਆਹ ਭਰਾ ਸੀ।
ਕੀ ਗੱਲ ਹੋ ਗਈ ਬਾਈ ਜੀ, ਕੀ ਗੱਲ ਹੋ ਗਈ? ਹਾਂਜੀ ਹਾਂਜੀ, ਦੱਸੋ। ਹੈਲੋ। ਬਾਈ ਜੀ, ਕੀ ਗੱਲ ਕੀ ਹੋਈ, ਦੱਸੋ।
ਬਾਈ, ਭੱਜੇ ਕਿਉਂ ਸੀ, ਕੀ ਹੋਇਆ? ਵੀਰ ਦੀ ਦਸਤਾਰ ਲੈ ਗਈ ਹੈ ਇਸ ਵੇਲੇ, ਪਰ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਮੀਡੀਆ ਨਾਲ ਨਾਲ ਪੁਲਿਸ ਦੇ ਵੱਡੇ ਅਫਸਰ ਆਪ ਗ੍ਰਿਫਤਾਰ ਕਰਕੇ
ਪਹੁੰਚੋ ਜੀ।
ਨਹੀਂ ਵੀਰ ਜੀ, ਮੈਂ ਤਾਂ ਉੱਦਾਂ ਆਇਆ ਹਾਂ।
ਫਿਰ ਡਿਟੇਨ ਕਿਉਂ ਕੀਤਾ ਤੁਹਾਨੂੰ?
ਮੈਂ ਵੀਰ ਜੀ ਫੜਨੇ ਮੈਨੂੰ ਫੜਨੇ, ਮੈਂ ਭੱਜਾ।
ਗ੍ਰਿਫਤਾਰ ਕਰਕੇ।
ਆ ਦੇਖ ਸਕਦੇ ਹੋ ਤੁਸੀਂ, ਆ ਪੁਲਿਸ ਦੀ ਮੁਸਤੈਦੀ ਦਾ ਕਾਰਨ ਬੰਦਾ ਪਕੜ ਲਿਆ ਗਿਆ।
ਮੈਂ ਉੱਦਾਂ ਕਿਹਾ ਸੀ ਕਿ ਮੁਲਾਜ਼ਮ ਯਾਰ ਸਾਡਾ।
ਆ ਇੱਧਰ ਕੀ ਚੱਕਰ ਪੈ ਗਿਆ ਹੋਰ ਬਈ? ਆ ਦੇਖ ਲਓ ਬਈ, ਆ ਲਓ ਜੀ।
ਹਾਂ, ਠੀਕ ਹੈ। ਪਰ ਯਾਰ ਇਹ ਗੱਲ ਥੋੜੀ ਹੁੰਦੀ ਆ ਕਿ ਤੁਸੀਂ ਤੁਹਾਡੀਆਂ ਡਾਂਗਾਂ ਸੋਟੇ ਜਿਹੜੇ ਸਾਡੇ ਵਾਸਤੇ ਬਣੇ ਆ। ਯਾਰ ਪ੍ਰਵਾਸੀ ਆ ਕੇ ਸਾਡੇ ਪੰਜਾਬ ਵਿੱਚ ਆ ਕੇ ਸਾਨੂੰ ਲਲਕਾਰ ਰਿਹਾ। 1 ਲੱਖ ਬੰਦਾ ਜੇ ਤੁਸੀਂ ਕਹੋਗੇ ਵੀ ਅਸੀਂ ਏਦਾਂ ਕਰ ਦਾਂਗੇ ਤੇ ਪੰਜਾਬ ਦੇ ਲੋਕ ਮਰ ਗਏ ਆ ਯਾਰ।
ਹਾਂ, ਇਸ ਵਕਤ ਵੀ ਉੱਧਰ ਉਹਨਾਂ ਨੇ ਜਿਹੜਾ ਟੈਂਟ ਲਗਾਏ ਹੋਏ ਆ, ਬੈਠੇ ਆ ਉੱਥੇ ਬੰਦੇ।
ਹਾਂ, ਹਾਂਜੀ ਹਾਂਜੀ,
ਇੱਧਰ ਸਥਿਤੀ ਕਹਿੰਦੇ ਲਾਅ ਐਂਡ ਆਰਡਰ ਦੀ ਸਥਿਤੀ ਜਾਰੀ ਹੈ, ਪਰ ਉੱਧਰ ਸਾਰਾ ਕੁਝ ਚੱਲ ਰਿਹਾ।
ਹਾਂ।
ਉਧਰ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ, ਪ੍ਰਵਾਸੀਆਂ ਦੇ ਪ੍ਰਵਾਸੀ ਵੀ ਇਕੱਠੇ ਹੋਏ ਪਏ ਨੇ।
ਹੁਣ ਵੇਖ ਲਓ ਵੀਰ ਜੀ, ਇਹਨਾਂ ਨੂੰ ਆਪ ਹੀ ਸਮਝ ਹੋਣੀ ਚਾਹੀਦੀ ਆ ਯਾਰ। ਸਾਡੇ ਹੀ ਅਸੀਂ ਆਪਣੇ ਪੰਜਾਬ ਵਿੱਚ ਗੁਲਾਮ ਬਣ ਕੇ ਰਹਿ ਗਏ ਯਾਰ। ਅਸੀਂ ਕਿੱਥੇ ਕੁ ਜਾ ਰਹੇ ਯਾਰ? ਇਹ ਸਾਡਾ ਪੰਜਾਬ ਹੈ, ਸਾਡਾ ਦੇਸ਼ ਹੈ ਯਾਰ, ਸਾਡੀ ਧਰਤੀ ਹੈ। ਨਾ ਸਾਡੀ ਬੋਲੀ ਯਾਰ ਮਾਰਿਆ ਜਾ ਰਿਹਾ ਸਾਡਾ ਪੰਜਾਬ, ਸਾਨੂੰ ਸਾਡੇ ਬੰਦਿਆਂ ਦੇ ਗਲ ਪੈ ਪੈ ਕੇ ਸਾਡੇ ਬੰਦਿਆਂ ਨੂੰ ਕੁੱਟਿਆ ਜਾ ਰਿਹਾ ਯਾਰ। ਫਿਰ ਅਸੀਂ ਯਾਰ ਖਲੋਣੇ ਤੇ ਸਾਨੂੰ ਹੀ ਫੜ ਫੜ ਕੇ ਅੰਦਰ ਕਰਦੇ।
ਉਹ ਲਓ ਵੀ ਚੱਕ ਲਿਆ ਉਹਨੂੰ ਵੀ, ਉਹ ਦੌੜ ਗਿਆ ਵੀਰ। ਪ੍ਰਸ਼ਾਸਨ ਆਇਆ ਸੀ ਤੇ ਭਰਾ ਜਿਹੜਾ ਉਹ ਦੌੜ ਗਿਆ ਉਧਰ, ਉਹ ਚਲ ਗਿਆ ਵਿਚਾਰਾ। ਉਹ ਜਾਂਦਾ, ਉਹ ਕਿੱਟ ਪਾਈ ਆ ਉਹਦੇ, ਉਹ ਚਲ ਗਿਆ। ਪੁਲਿਸ ਵਾਲੇ ਮਗਰ ਪੈ ਗਏ ਆ, ਪੁਲਿਸ ਨੇ ਲੱਗਦਾ ਗ੍ਰਿਫਤਾਰ ਕਰ ਲਿਆ। ਉਹ ਪੁਲਿਸ ਫੇਰ ਮਗਰ ਪੈ ਗਈ, ਉਹ ਫੇਰ ਦੌੜ ਪਿਆ, ਉਹ ਦੌੜ ਪਿਆ, ਉਹ ਦੇਖ ਉਹ ਜਾਂਦਾ, ਉਹ ਦੇਖੋ ਉਹ ਦੌੜਾ ਜਾਂਦਾ, ਉਹ ਦੇਖੋ ਉਹ ਮਗਰ ਪੁਲਿਸ ਪਈ ਆ ਤੇ ਉਹ ਨਿਕਲ ਗਿਆ ਅੱਗੇ ਜੀ। ਪ੍ਰਸ਼ਾਸਨ ਮਗਰ ਲੱਗਾ ਹੋਇਆ ਆ ਤੇ ਉਹ ਵੀਰ ਕੋਈ ਦੌੜ ਗਿਆ, ਉਹ ਪੁਲਿਸ ਵਾਲੇ ਮਗਰ ਹੀ ਉਹਦੇ ਗਏ ਆ। ਉਧਰ ਬਈ ਕੋਈ ਝੰਡਾ ਲੈ ਕੇ ਆਇਆ ਸੀ ਵੀਰ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਨਾਲ ਨਾਲ। ਉਹ ਦੇਖੋ ਮੀਡੀਆ ਸਾਰਾ ਕਵਰ ਕਰ ਰਿਹਾ ਤੇ ਉਹ ਝੰਡੇ ਵੀਰ ਕੋਈ ਲਹਿਰਾ ਰਿਹਾ ਸੀ ਤੇ ਉਹਨੂੰ ਅਰੈਸਟ ਕਰ ਲਿਆ ਗਿਆ ਆ। ਸੋ ਲੁਧਿਆਣਾ ਦੇ ਵੇਰਕਾ ਦੇ ਹਾਲਾਤ, ਮੌਜੂਦਾ ਹਾਲਾਤ ਜਿਹੜੇ ਤੁਹਾਨੂੰ ਦਿਖਾ ਰਹੇ ਆ।
ਵੇਰਕਾ ਮਿਲਕ ਪਲਾਂਟ ਦੇ ਬਾਹਰ ਦੀਆਂ, ਜਿੱਥੇ ਇਸ ਵਕਤ ਗੱਡੀਆਂ ਦੇ ਵਿੱਚ ਪਾ ਕੇ ਲੈ ਕੇ ਜਾਇਆ ਜਾ ਰਿਹਾ ਜਿਹੜਾ ਵੀ ਕੋਈ ਇੱਥੇ
ਉਹ ਮੀਡੀਆ ਵਾਲੇ ਭਰਾ ਵੀ ਵਿੱਚ ਉਹਨੂੰ ਕਵਰ ਕਰਨ ਜਾਂਦੇ ਪਏ ਆ।
ਅਰੈਸਟ ਕੀਤਾ ਗਿਆ ਆ। ਸੋ ਝੰਡੇ ਲਹਿਰਾ ਰਹੇ ਸੀਗੇ
ਇਹ ਕੋਈ ਮੈਨੂੰ ਲੱਗਦਾ ਯੂਨੀਅਨ ਦਾ ਝੰਡਾ ਸੀ ਜਿਹੜੇ ਉਹ ਲਹਿਰਾ ਰਹੇ ਸੀ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਸੋ ਪ੍ਰਸ਼ਾਸਨ ਵੱਲੋਂ ਆਵਾਜ਼ ਸੁਣ ਰਹੇ ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇੱਥੇ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਹਾਂ ਹਾਂਜੀ, ਆ ਦੇਖੋ ਜੀ ਸਾਰਾ ਮੀਡੀਆ ਤੇ ਆ ਮੀਡੀਆ ਵਾਲੇ ਭਰਾਵਾਂ ਨੂੰ ਕਹਿਣਾ, ਭਰਾ ਤੁਸੀਂ ਨਾ ਬੱਸ 'ਚ ਬਹਿ ਜਿਓ, ਆ ਜਾਓ ਆਪਾਂ ਹਜੇ ਕਵਰ ਕਰਨਾ ਤੇ ਆ ਜਾਓ ਤੁਸੀਂ ਮੇਰਾ ਭਰਾ, ਸਾਰੇ ਜਣੇ ਸਿਆਣੇ ਬਣੋ। ਆ ਸਾਰੇ ਦੇਖ ਲਓ ਵੀਰ ਆਪਣੇ। ਆਇਆ ਕੌਣ ਸੀ ਜੀ ਇਹ ਨਹੀਂ ਪਤਾ ਲੱਗਾ ਸਾਨੂੰ, ਅਸੀਂ ਥੋੜਾ ਪਿੱਛੇ ਸੀ। ਭਾਜੀ ਕੌਣ ਆਇਆ ਸੀ?
ਕਿਸਾਨ ਆਗੂ ਅਮਨ ਬੈਂਸ, ਕਿਸਾਨ ਆਗੂ ਅਮਨ ਬੈਂਸ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ ਆ।
ਹਾਂਜੀ ਬਾਈ ਜੀ, ਕੀ ਗੱਲਬਾਤ ਆ? ਗੱਲਬਾਤ ਇਹ ਆ ਵੀ ਅਸੀਂ ਕਿੰਨੀ ਦੇਰ ਕਾਲਾ ਪਾਣੀ ਪੀਏ? ਇਹ ਰੰਗਲਾ ਪੰਜਾਬ ਭਗਵੰਤ ਮਾਨ ਇਸੇ ਕਾਲੀ ਪਾਣੀ ਨਾਲ ਬਣਾਉਣ ਡਿਆ। ਤੁਹਾਡੇ ਮੂਹਰੇ ਤੁਸੀਂ ਹਾਲਾਤ ਵੇਖ ਲਓ, ਸਾਰੇ ਪੰਜਾਬ ਨੂੰ ਇਹਨਾਂ ਨੇ ਅੱਜ ਛਾਉਣੀ ਬਣਾਤਾ, ਸਾਰੇ ਪੰਜਾਬ ਨੂੰ
ਗ੍ਰਿਫਤਾਰ ਕਰ ਕਰਕੇ ਲੈ ਕੇ ਜਾਂਦਾ ਜਾ ਰਿਹਾ। ਦੇਖੋ, ਗ੍ਰਿਫਤਾਰ ਕਰਕੇ ਬੱਸ ਦੇ ਵਿੱਚ ਲੈ ਕੇ।